ਸਵਾਗਤ ਹੈ, ਤੁਸੀਂ unmute ਦੇਖ ਰਹੇ ਹੋ ਤੇ ਮੈਂ ਹਾਂ ਤੇਜਿੰਦਰ ਫਤਿਹਪੁਰ। ਹਰ ਰੋਜ਼ ਦੀ ਤਰ੍ਹਾਂ ਅੱਜ ਦੀਆਂ ਅਹਿਮ ਖਬਰਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਅੱਜ ਦੀਆਂ ਅਹਿਮ ਖਬਰਾਂ ਤੇ ਝਾਤ ਪਾਉਂਦੇ ਹਾਂ। ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੇਜਿੰਦਰ ਜੀ।
ਪ੍ਰੋਫੈਸਰ ਸਾਹਿਬ, ਖਬਰਾਂ ਬਹੁਤ ਨੇ, ਚੋਣਾਂ ਦਾ ਦੌਰ ਚੱਲ ਰਿਹਾ, ਖਾਸ ਕਰਕੇ ਚੋਣਾਂ ਦੇ ਦੌਰ 'ਚ ਦਲ ਬਦਲੀਆਂ ਨਾ ਹੋਵੇ ਕਿੱਦਾਂ ਹੋ ਸਕਦਾ? ਔਰ ਇਸ ਵਾਰ ਦਲ ਬਦਲੀਆਂ ਦੀ ਜਿਹੜੀ ਰੇਸ ਹੈ ਉਹ ਜ਼ਿਆਦਾ ਤੇਜ਼ ਖਿੱਚੀ ਹੋਈ ਹੈ। ਕੋਈ ਕਾਂਗਰਸ ਚੋਂ ਭਾਜਪਾ 'ਚ ਜਾ ਰਿਹਾ ਹੈ, ਕੋਈ ਬੀਜੇਪੀ ਚੋਂ ਕਾਂਗਰਸ ਵੱਲ ਆ ਰਿਹਾ, ਕੋਈ ਆਮ ਆਦਮੀ ਪਾਰਟੀ ਚੋਂ ਬੀਜੇਪੀ 'ਚ ਸ਼ਾਮਲ ਹੋ ਰਿਹਾ ਅਤੇ ਕੋਈ ਬੀਜੇਪੀ ਛੱਡ ਕੇ ਜਾਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਸੋ ਆਪਾਂ ਸ਼ੁਰੂਆਤ ਇੱਥੋਂ ਹੀ ਕਰ ਲੈਂਦੇ ਹਾਂ ਕਿ Punjab ਦੇ ਬਹੁਤ ਸਾਰੇ ਜਿਹੜੇ ਲੀਡਰ ਨੇ ਜਿਨ੍ਹਾਂ ਨੇ ਦਲ ਬਦਲੀ ਕੀਤੀ ਆ, ਉਹਨਾਂ 'ਚ ਇਸ ਟਾਈਮ ਜਿਹੜੀਆਂ ਕੁਝ ਕੁ ਹੌਟ ਸੀਟਾਂ ਨੇ Punjab ਦੀਆਂ 13 ਲੋਕ ਸਭਾ ਚੋਣਾਂ 'ਚ, ਇੱਕ ਤੇ ਪਟਿਆਲਾ, ਜਿੱਥੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੀ ਧਰਮ ਪਤਨੀ ਬੀਬੀ ਪਰਨੀਤ ਕੌਰ ਹੋਰੀ ਚੋਣ ਲੜ ਰਹੇ ਨੇ, ਤੇ ਉਧਰ ਦੂਜੇ ਪਾਸੇ ਕਾਂਗਰਸ ਵੱਲੋਂ ਡਾਕਟਰ ਧਰਮਵੀਰ ਗਾਂਧੀ ਜਿਹੜੇ ਆਮ ਆਦਮੀ ਪਾਰਟੀ ਤੋਂ ਪਹਿਲਾਂ ਐਮਪੀ ਰਹਿ ਚੁੱਕੇ ਨੇ। ਇਸੇ ਤਰ੍ਹਾਂ ਹੀ ਉੱਥੋਂ ਜਿਹੜੇ ਆਮ ਆਦਮੀ ਪਾਰਟੀ ਤੋਂ ਲੜ ਰਹੇ ਨੇ ਉਹ ਵੀ ਡਾਕਟਰ ਨੇ, ਡਾਕਟਰ ਬਲਬੀਰ ਸਿੰਘ ਜਿਹੜੇ ਹੈਲਥ ਮਿਨਿਸਟਰ ਵੀ ਨੇ Punjab ਦੇ। ਸੋ ਦੂਜੀ ਹੌਟ ਸੀਟ ਹੈ ਜਿਹੜੀ ਉਹ ਬਠਿੰਡਾ ਹੈ, ਕਿਉਂਕਿ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹਨਾਂ ਦੀ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਉਹ ਚੋਣ ਲੜ ਰਹੇ ਨੇ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕੈਬਨਿਟ ਮੰਤਰੀ ਨੇ ਉਹ ਲੜ ਰਹੇ ਨੇ। ਔਰ ਉੱਥੇ ਦਿਲਚਸਪ ਇਸ ਕਰਕੇ ਵੀ ਹੈ, ਜਿਹੜੇ ਅਕਾਲੀ ਦਲ ਦੇ ਮਤਲਬ ਸੱਜੀ ਬਾਂਹ ਕਹੇ ਜਾਂਦੇ ਰਹੇ ਬਠਿੰਡੇ ਵਾਲੇ ਪਾਸਿਓਂ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਨੂੰਹ, ਉਹਨਾਂ ਨੇ ਬੀਬੀ ਨੇ ਬੀਜੇਪੀ ਜੁਆਇਨ ਕਰ ਲਈ ਆਈਏਐਸ ਦੀ ਨੌਕਰੀ ਛੱਡ ਕੇ, ਸੋ ਉਹ ਬੀਜੇਪੀ ਵੱਲੋਂ ਉੱਥੋਂ ਲੜ ਰਹੇ ਨੇ। ਤੇ ਉਧਰ ਜੀਤ ਮਹਿੰਦਰ ਸਿੱਧੂ ਜਿਹੜੇ ਹੁਣੇ ਹੀ ਕਾਂਗਰਸ 'ਚ ਦੁਬਾਰਾ ਸ਼ਾਮਲ ਹੋਏ ਨੇ ਤੇ ਉਹ ਕਾਂਗਰਸ ਦੇ ਕੈਂਡੀਡੇਟ ਨੇ। ਸੋ ਬਠਿੰਡਾ ਵੀ ਹੌਟ ਸੀਟ ਹੈ। ਔਰ ਉਸ ਤੋਂ ਇਲਾਵਾ ਜਿਹੜੀ ਹੌਟ ਸੀਟ ਹੈ ਉਹ ਹੈ ਸੰਗਰੂਰ। ਸੰਗਰੂਰ ਇਸ ਕਰਕੇ ਕਿਉਂਕਿ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਆਪਣਾ ਜੱਦੀ ਜ਼ਿਲ੍ਹਾ, ਔਰ ਉੱਥੋਂ ਮੁੱਖ ਮੰਤਰੀ ਭਗਵੰਤ ਮਾਨ ਦੋ ਵਾਰ ਐਮਪੀ ਜਿੱਤੇ ਨੇ ਲਗਾਤਾਰ, 2014 ਦੇ ਵਿੱਚ ਤੇ 2019 'ਚ ਆਮ ਆਦਮੀ ਪਾਰਟੀ ਵੱਲੋਂ। ਤੇ ਐਤਕੀ ਉਹ ਹਲਕਾ ਧੂਰੀ ਤੋਂ ਵਿਧਾਨ ਸਭਾ ਦੀ ਚੋਣ ਲੜੇ ਸੀ ਤੇ ਉਹ ਜਿੱਤੇ ਸੀ, ਵੱਧ ਤੋਂ ਵੱਧ ਵੋਟਾਂ ਨਾਲ ਜਿੱਤੇ, ਭਾਰੀ ਵੋਟਾਂ ਨਾਲ ਜਿੱਤੇ ਸੀ। ਔਰ ਉਹਨਾਂ ਨੇ ਹਰਾਇਆ ਸੀ ਕਾਂਗਰਸ ਦੇ ਜਿਹੜੇ ਉਮੀਦਵਾਰ ਸੀ ਔਰ 2017 ਤੋਂ 22 ਤੱਕ ਵਿਧਾਇਕ ਰਹੇ ਨੇ ਦਲਵੀਰ ਸਿੰਘ ਗੋਲਡੀ। ਸੋ ਗੋਲਡੀ ਨੇ ਉੱਥੇ ਚੋਣ ਲੜੀ, ਹਾਰ ਗਏ। ਉਸ ਤੋਂ ਬਾਅਦ ਤੁਹਾਨੂੰ ਚੇਤਾ ਹੋਣਾ ਕਿਉਂਕਿ ਸਰਕਾਰ ਬਣ ਗਈ ਸੀ, ਭਗਵੰਤ ਮਾਨ ਹੋਰੀ ਮੁੱਖ ਮੰਤਰੀ ਬਣ ਗਏ, ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਐਮਪੀ ਵਾਲੀ ਸੀਟ ਸੀ ਉਹ ਖਾਲੀ ਹੋ ਗਈ ਤੇ ਉੱਥੇ ਜ਼ਿਮਨੀ ਚੋਣ ਹੋਈ ਸੀ। ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਵੱਲੋਂ ਉਮੀਦਵਾਰ ਦਲਵੀਰ ਸਿੰਘ ਗੋਲਡੀ ਹੋਏ ਸਨ। ਸੋ ਗੋਲਡੀ ਹਾਰ ਗਏ ਸੀ ਉਸ ਚੋਣ ਦੇ ਵਿੱਚ, ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸੀ। ਸੋ ਦਲਵੀਰ ਗੋਲਡੀ ਹੋਰਾਂ ਨੇ ਹੁਣ ਫੇਰ ਪਿਛਲੇ 2 ਸਾਲਾਂ ਤੋਂ ਲੋਕ ਸਭਾ ਦੀ ਤਿਆਰੀ ਕਰ ਰਹੇ ਸਨ ਕਿ ਮੈਂ ਹੀ ਚੋਣ ਲੜਨੀ ਆ, ਔਰ ਕਾਂਗਰਸ ਪਾਰਟੀ ਨੇ ਉੱਥੇ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਔਰ ਪਹਿਲਾਂ ਪਾਰਟੀ ਤੋਂ ਨਾਰਾਜ਼ਗੀ ਦਿਖਾਈ ਦਲਵੀਰ ਸਿੰਘ ਗੋਲਡੀ ਹੋਰਾਂ ਨੇ, ਫਿਰ ਪਾਰਟੀ ਵਾਲੇ ਮਨਾਉਣ ਚਲੇ ਗਏ। ਜਦੋਂ ਖਹਿਰਾ ਦੀ ਅਨਾਉਂਸਮੈਂਟ ਹੋਈ ਤੇ ਅਗਲੇ ਦਿਨ ਖਹਿਰਾ ਨੇ ਚੋਣ ਪ੍ਰਚਾਰ ਦਲਵੀਰ ਗੋਲਡੀ ਦੇ ਘਰੋਂ ਹੀ ਸ਼ੁਰੂ ਕੀਤਾ, ਸਾਰੀ ਕਾਂਗਰਸ ਦੀ ਲੀਡਰਸ਼ਿਪ ਵੀ ਪਹੁੰਚ ਗਈ। ਉਸ ਤੋਂ ਬਾਅਦ ਦਲਵੀਰ ਸਿੰਘ ਗੋਲਡੀ ਦੇ ਬਿਆਨ ਵੀ ਆ ਗਏ ਕਿ ਠੀਕ ਹੈ, ਮੈਨੂੰ ਗੁੱਸਾ ਸੀ, ਮਨਮੁਟਾਵ ਸੀਗਾ, ਵੀ ਹੁਣ ਕਾਂਗਰਸ ਪਾਰਟੀ ਇਕਜੁੱਟ ਹੈ ਤੇ ਅਸੀਂ ਦਿਲ ਜਾਨ ਨਾਲ ਚੋਣ ਲੜਾਂਗੇ। ਤੇ ਕੱਲ੍ਹ ਅਚਾਨਕ ਹੀ ਉਹਨਾਂ ਦੇ ਦਿਲ 'ਚ ਪਤਾ ਨਹੀਂ ਕੀ ਆਇਆ, ਉਹਨਾਂ ਨੂੰ ਪਾਰਟੀ ਚੰਗੀ ਲੱਗਣੋਂ ਹਟ ਗਈ ਕਿ ਕਾਂਗਰਸ ਵਰਗੀ ਮਾੜੀ ਪਾਰਟੀ ਕੋਈ ਨਹੀਂ, ਇਹ ਤੇ ਬੜਾ ਘਾਣ ਕਰਦੇ ਆ ਬੰਦਿਆਂ ਦਾ। ਉਹ ਮਾੜੀ ਲੱਗਣੋਂ ਹਟ ਗਈ ਤੇ ਫਿਰ ਉਹਨਾਂ ਨੂੰ ਸੁਭਾਵਿਕ ਸੀ, ਉਹਨਾਂ ਦੇ ਕੋਲ ਵਿਕਲਪ ਕੀ ਬਚਦਾ ਸੀ? ਤੇ ਵਿਕਲਪ ਇਹ ਬਚਿਆ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਨਾਲ ਹੀ ਸਾਂਝ ਦੀ ਸੋਚੀ ਕਿ ਉਹਨਾਂ ਨਾਲ ਹੀ ਸਾਂਝ ਕੀਤੀ ਜਾਵੇ, ਝਾੜੂ ਫੜ ਲਿਆ।
ਝਾੜੂ ਫੜ ਲਿਆ,
ਤੇ ਅੱਜ ਉਹਨਾਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਨਾਲ ਮੀਤ ਹੇਅਰ ਵੀ ਸਨ, ਜਿਹੜੇ ਸੰਗਰੂਰ ਤੋਂ ਕੈਂਡੀਡੇਟ ਨੇ ਲੋਕ ਸਭਾ ਦੇ ਆਮ ਆਦਮੀ ਪਾਰਟੀ ਵੱਲੋਂ। ਸੋ ਕਿਆਸ ਅਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਕਿ ਜੇਕਰ ਮੀਤ ਹੇਅਰ ਇਹ ਚੋਣ ਜਿੱਤ ਜਾਂਦੇ ਹੈ ਤਾਂ ਦਲਵੀਰ ਗੋਲਡੀ ਹੈ ਉਹਨਾਂ ਦੇ ਸੰਗਰੂਰ ਵਾਲੀ ਸੀਟ ਤੋਂ MLA ਦੀ ਚੋਣ ਲੜ ਸਕਦੇ ਨੇ। ਸੋ ਇਸ ਤਰ੍ਹਾਂ ਦੀ ਜੋੜ ਤੋੜ ਕਰਕੇ ਕਹਿੰਦੇ ਵੀ ਦਲਵੀਰ ਗੋਲਡੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋਏ ਨੇ। ਸੋ ਤੁਹਾਨੂੰ ਕੀ ਲੱਗਦਾ, ਕਿਉਂਕਿ ਇੰਨੀ ਸੁਖਾਲੀ ਤੇ ਵਫਾਦਾਰੀ ਛੱਡੀ ਨਹੀਂ ਹੋਣੀ ਉਹਨੇ ਕਿਸੇ ਪਾਰਟੀ ਦੇ ਨਾਲ।
ਗਧੇ ਅੱਗੇ ਗਾਜਰ, ਗਧੇ ਅੱਗੇ ਗਾਜਰ ਲਟਕਾਤੀ ਆ ਵੀ ਉਹ ਪਹਿਲਾਂ ਤੇ ਉਹ ਉਹਨੂੰ ਜਾਣੀ ਜ਼ੋਰ ਲਾਊਗਾ।
ਹੂੰ ਹੂੰ
ਇਹ ਤੇ ਇਸ ਗੱਲ 'ਚ ਤੇ ਮਾਹਰ ਆਮ ਆਦਮੀ ਪਾਰਟੀ ਹੈ, ਕੇਜਰੀਵਾਲ ਦੀ ਬੜੀ ਸਖਤ ਟ੍ਰੇਨਿੰਗ ਆ ਕਿ ਇੱਕੋ ਹੀ ਸੀਟ ਲਈ ਬੰਦਿਆਂ ਪੰਜਾਂ ਨੂੰ ਕਹਿ ਦਿਓ ਵੀ ਤੂੰ ਵੀ ਯਾਰ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਬੜੀ ਦੇਰ ਬਾਅਦ ਪਤਾ ਲੱਗਾ, ਹੀਰਾ ਕਿਤੇ ਲੁਕਿਆ ਹੀ ਪਿਆ ਸੀ, ਤੂੰ ਤੇ ਇੱਕੋ ਇੱਕ ਹੀ ਬੰਦਾ ਫਿੱਟ ਆ ਇੱਥੇ ਸੀਟ ਲਈ, ਕੋਈ ਵੀ ਹੋਵੇ, MLA ਦੀ ਹੋਵੇ, MP ਦੀ ਹੋਵੇ। ਇੱਕ ਨਾਲ ਦੇ ਨੂੰ ਹੋਰ ਨੂੰ ਫੜ ਲੈਣਾ, ਤੀਜੇ ਨੂੰ ਹੋਰ ਨੂੰ ਫੜ ਲੈਣਾ, ਚੌਥੇ ਨੂੰ ਹੋਰ ਨੂੰ ਫੜ ਲੈਣਾ, ਸਾਰਿਆਂ ਨੂੰ ਲਾ ਦੇਣਾ। ਉਹ ਫਿਰ ਸਾਹੋ ਦਾਈ ਹੋਏ ਕੰਮ ਕਰਦੇ ਆ, ਕਿਉਂਕਿ ਜਿਹੜੇ ਸਭ ਤੋਂ ਵਧੀਆ ਕੰਮ ਕੀਤਾ ਉਹਨੂੰ ਸੀਟ ਮਿਲਣੀ। ਉਹ ਕੀ ਕਰਦੇ ਆ ਵੀ ਜਦੋਂ ਕੰਮ ਕੁੰਮ ਤਿਆਰ ਹੋ ਜਾਂਦਾ, ਇਸ ਤਰ੍ਹਾਂ ਵਾਢੀ ਪੈਣ ਦਾ ਵੇਲਾ ਆਉਂਦਾ, ਫਿਰ ਉਹ ਕੰਬਾਈਨ ਹਾਰਵੈਸਟਰ ਦਿੱਲੀਓਂ ਲੈ ਆਉਂਦੇ ਆ, ਵੱਢ ਕੇ ਲੈ ਜਾਂਦੇ ਆ, ਸਾਰੇ ਦੇਖਦੇ ਰਹਿ ਜਾਂਦੇ। ਮੈਂ ਬਾਰ-ਬਾਰ ਦੇਖ ਰਿਹਾ ਕੀ ਗੋਲਡੀ ਨੂੰ ਨਹੀਂ ਇਹ ਸੁਣਦਾ।
ਹੂੰ
ਅਸੀਂ ਇੰਨੀ ਵਾਰੀ ਇਹਨਾਂ ਦੀ ਪਾਰਟੀ ਦੇ ਤੌਰ ਤਰੀਕਿਆਂ ਨੂੰ ਦੱਸਿਆ ਆ, ਤੇ ਇਹਨਾਂ ਨੂੰ ਸੋਚਣਾ ਤੇ ਚਾਹੀਦਾ ਹੈ ਕਿ ਕਦੋਂ ਮਤਲਬ ਇਹ ਹੋਇਆ, ਕਦੋਂ ਫਿਰ ਉਹ ਇਹਨਾਂ ਨੇ ਉਹ ਸੀਟ ਲਈ, ਕਦੋਂ ਫਿਰ ਇਹ ਉਹਨਾਂ ਨੇ ਜਿੱਤੀ। ਤੇ ਇਹ ਵੀ ਕਿਹੜੀ ਕਿਤੇ ਏਡੀ ਵੱਡੀ ਇਹਨਾਂ ਨੂੰ ਗਰੰਟੀ ਆ ਕਿ ਮੰਨ ਲਓ ਉਹ ਜਿੱਤ ਵੀ ਜਾਂਦੇ ਆ ਮੀਤ ਹੇਅਰ ਉੱਥੋਂ, ਤੇ ਇਹ ਫਿਰ ਉੱਥੋਂ ਇਹਨਾਂ ਨੂੰ ਸੀਟ ਮਿਲ ਵੀ ਜਾਂਦੀ ਹੈ ਤੇ ਇਹ ਜਿੱਤ ਹੀ ਜਾਣਗੇ, ਇਹ ਵੀ ਤੇ ਨਹੀਂ ਕਿਹਾ ਜਾ ਸਕਦਾ ਨੈਸ਼ਨਲ ਪੋਲਿਟਿਕਸ ਦਾ ਕੀ ਬਣਦਾ। ਇਸ ਲਈ ਇਹ ਤੇ ਐਵੇਂ ਮੈਂ ਮੋਟੇ ਤੌਰ ਤੇ ਕਹਾਂ ਕਿ ਜਿਹੜੀਆਂ ਗੱਲ ਇੱਥੋਂ ਸ਼ੁਰੂ ਕਰਨੀ ਚਾਹੀਦੀ ਆਪਾਂ ਗੋਲਡੀ ਨੂੰ ਇੱਕ ਪਾਸੇ ਰੱਖ ਕੇ, ਕਿ ਜਿਹੜੀਆਂ ਇਹ ਚੋਣਾਂ ਇਹ ਬੜੀਆਂ ਕਰੂਸ਼ੀਅਲ ਚੋਣਾਂ। ਕੱਲ੍ਹ ਕੁਛ ਵੀਡੀਓ ਇੱਕ ਚੈਨਲ ਤੇ ਦਿਖਾਈਆਂ ਗਈਆਂ, ਟੀਵੀ ਚੈਨਲ ਦੇ ਉੱਤੇ, ਜਿਹਦੇ ਵਿੱਚ ਇੱਕ ਅਫੀਸ਼ੀਅਲ ਬੀਜੇਪੀ ਦੇ ਹੈਂਡਲ ਦੇ ਉੱਤੇ ਜਿਹੜੀਆਂ ਉਹ ਕਾਰਟੂਨ ਟਾਈਪ ਬਣਾਉਂਦੇ ਆ ਨਾ ਕੋਈ ਵੀਡੀਓ, ਉਹ ਬਣਾਈ ਹੋਈ ਸੀਗੀ, ਜਿਹ 'ਚ ਮੋਦੀ ਦਾ ਚਿਹਰਾ, ਅਮਿਤ ਸ਼ਾਹ ਦਾ, ਫਿਰ ਰਾਹੁਲ ਗਾਂਧੀ ਦਾ, ਤੇ ਰਾਹੁਲ ਗਾਂਧੀ ਨੂੰ ਫਾਈਨਲੀ ਇਹ ਦਿਖਾਇਆ ਹੋਇਆ ਕਿ ਉਹ ਮੁਸਲਿਮ ਲੀਗ ਦਾ ਪ੍ਰੋਗਰਾਮ ਇੱਥੇ ਲਾਗੂ ਕਰਨਾ ਚਾਹੁੰਦੇ। ਜਾਣੀ ਧੜੱਲੇ ਨਾਲ ਓਪਨਲੀ ਪ੍ਰਚਾਰ ਕੀਤਾ ਜਾ ਰਿਹਾ ਕਿ ਉਹ ਮੁਸਲਮਾਨਾਂ ਦਾ ਰਾਜ ਦੁਬਾਰਾ ਲਿਆਉਣਾ ਚਾਹੁੰਦੇ ਆ, ਉਹਨਾਂ ਨੂੰ ਪੈਂਪਰ ਕਰ ਰਹੇ ਆ। ਜਾਣੀ ਹਿੰਦੂਆਂ ਦੇ ਵਿੱਚ ਗੁੱਸਾ ਆਕਰੋਸ਼ ਭਰਨ ਲਈ ਸਿੱਧੇ ਸਿੱਧੇ ਪ੍ਰਚਾਰ ਕੀਤੇ ਜਾ ਰਹੇ, ਕੋਈ ਲੁਕੇ ਛਿਪੇ ਨਹੀਂ ਹੈਗੇ। ਜਦ ਕਿ ਇਹ ਆਪਾਂ ਦੇਖਦੇ ਹਾਂ ਕਿ ਜਾਣੀ ਇਹ ਸ਼ੁਰੂ 'ਚ ਹੀ ਕਿਹਾ ਗਿਆ ਸੀਗਾ, ਜਿਹੜੀਆਂ INDIA ਵੱਲੋਂ ਜਿਹੜੀ ਕੈਂਪੇਨ ਚੱਲੀ ਸੀ ਤੇ ਬਾਰ-ਬਾਰ ਖੜਗੇ ਤੇ ਰਾਹੁਲ ਇਹੀ ਕਹਿ ਰਹੇ ਆ, ਖਾਸ ਕਰਕੇ ਮੈਂ ਮੱਲਿਕਾਰਜੁਨ ਖੜਗੇ ਬਾਰ-ਬਾਰ ਕਹਿੰਦੇ ਆ, ਕਾਂਗਰਸ ਦੇ ਜਿਹੜੇ ਪ੍ਰਧਾਨ ਆ, ਭਾਈ ਇਹ ਚੋਣਾਂ ਆਖਰੀ ਚੋਣਾਂ ਹੋਣਗੀਆਂ ਜੇ ਦੁਬਾਰਾ ਮੋਦੀ ਜਾਂ ਉਹਨਾਂ ਦੇ ਵਰਗੀ ਜਿਹੜੀ ਸੋਚ ਦੀ ਇੱਥੇ ਸੱਤਾ ਤੇ ਕਬਜ਼ਾ ਹੋ ਜਾਂਦਾ। ਇੱਕ ਹੱਦ ਤੱਕ ਇਹ ਲੋਕਾਂ ਨੂੰ ਠੀਕ ਵੀ ਲੱਗ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਜਦੋਂ ਏਡੇ ਵੱਡੇ ਉਲੰਘਣ ਹੋ ਰਹੇ ਆ, ਏਡੀ ਵੱਡੀ ਧਰਮ ਦੀ ਦੁਰਵਰਤੋਂ ਹੋ ਰਹੀ ਆ, ਜਾਤ ਦੀ ਦੁਰਵਰਤੋਂ ਹੋ ਰਹੀ ਆ, ਹੋਰ ਕਿਸਮ ਦਾ ਝੂਠ ਪ੍ਰਚਾਰ ਹੋ ਰਿਹਾ, ਤੁਸੀਂ ਇਲੈਕਸ਼ਨ ਕਮਿਸ਼ਨ ਦਾ ਕਿਸੇ ਦਾ ਸੋਚਿਆ? ਉਹਨਾਂ ਨੂੰ ਜਦੋਂ ਰਿਪਰੈਜ਼ੈਂਟੇਸ਼ਨ ਮਨੂ ਸਿੰਘਵੀ ਤਾਂ ਹੋਰਨਾਂ ਨੇ ਦਿੱਤੀਆਂ ਤੇ ਉਹਨਾਂ ਦੇ ਪ੍ਰਧਾਨਾਂ ਨੂੰ ਨੋਟਿਸ ਜਾਰੀ ਕਰਤਾ, ਭਾਈ ਤੁਸੀਂ ਜਵਾਬ ਦਿਓ ਕਿ ਤੁਹਾਡਾ ਰਾਹੁਲ ਗਾਂਧੀ ਤੇ ਮੋਦੀ ਜੀ, ਜੇਪੀ ਨੱਡਾ ਨੂੰ ਕਿਹਾ ਕਿ ਮੋਦੀ ਜੀ ਇਹੋ ਜਿਹਾ ਪ੍ਰਚਾਰ ਕਿਉਂ ਕਰ ਰਹੇ ਆ। 29 ਤਰੀਕ ਨੂੰ ਜਵਾਬ ਦੇਣੇ ਸੀ, ਅੱਜ ਦੇਖ ਲਓ ਹੁਣ ਪਹਿਲੀ ਹੋ ਗਈ, 1 ਮਈ ਪਹਿਲੀ ਹੋ ਗਈ।
1 ਮਈ।
ਹੁਣ ਇਸ ਲਈ ਇਹ ਜਿਹੜਾ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਇਲੈਕਸ਼ਨ ਲੰਘੇ ਤੇ ਉੱਤੋਂ ਐਕਸ਼ਨ ਲਓਗੇ, ਜਦੋਂ ਡਿਕਲੇਅਰ ਰਿਜ਼ਲਟ ਹੋ ਗਏ ਫਿਰ ਤੂੰ ਕੌਣ ਤੇ ਮੈਂ ਕੌਣ। ਹੁਣ ਤੇ ਕੋਈ ਪ੍ਰਧਾਨ ਮੰਤਰੀ ਨਹੀਂ, ਕੋਈ ਹੋਮ ਮਿਨਿਸਟਰ ਨਹੀਂ, ਉਹ ਤੇ ਨੋਸ਼ਨਲ ਨੋਮੀਨਲ ਹੁੰਦੇ ਹੀ ਆ ਜਿਸ ਤਰ੍ਹਾਂ ਉਹਨਾਂ ਦਾ ਨਾਂ ਚੱਲੂਗਾ, ਪਰ ਸਾਰੀਆਂ ਸ਼ਕਤੀਆਂ ਤੇ ਇਲੈਕਸ਼ਨ ਕਮਿਸ਼ਨ ਦੀਆਂ। ਇਲੈਕਸ਼ਨ ਕਮਿਸ਼ਨ ਆਪਣੀਆਂ ਸੰਵਿਧਾਨਿਕ ਸ਼ਕਤੀਆਂ ਕਿਉਂ ਨਹੀਂ ਵਰਤਦਾ? ਕੀ ਉਹਦਾ ਬਿਲਕੁਲ ਖੰਭ ਕੱਟਦੇ ਆ, ਲੱਤਾਂ ਭੰਨ ਦਿੱਤੀਆਂ, ਕੀ ਗੱਲ? ਬਿਲਕੁਲ ਹੀ ਨਾ ਉਹ ਜਾਣੀ ਇੱਕ ਰੈਫਰਿੰਗ ਦਾ ਕੰਮ ਕਰਨਾ, ਲੈਵਲ ਪਲੇਇੰਗ ਫੀਲਡ ਦੀ ਗਰੰਟੀ ਦਿੱਤੀ ਸੀ ਉਹਨਾਂ ਨੇ, ਸਭ ਨੂੰ ਬਰਾਬਰ ਦੇ ਮੌਕੇ ਮਿਲਣਗੇ। ਇਹ ਆਪਣੀ 16 ਮਾਰਚ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਦਣ ਇਲੈਕਸ਼ਨ ਅਨਾਉਂਸ ਹੋਈ, ਉਹਨਾਂ ਨੇ ਬੜੇ ਠੋਕ ਕੇ ਸ਼ਬਦਾਂ 'ਚ ਰਾਜੀਵ ਕੁਮਾਰ ਹੋਣਾਂ ਨੇ ਕਿਹਾ ਸੀਗਾ, ਪਰ ਉਹ ਚੀਫ ਇਲੈਕਸ਼ਨ ਕਮਿਸ਼ਨਰ ਨੇ ਉਹ ਹੁਣ ਤੁਹਾਨੂੰ ਦਿਖਦਾ ਨਹੀਂ ਹੈਗਾ। ਇਸ ਲਈ ਇਸ ਹਾਲਾਤ ਦੇ ਵਿੱਚ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਤੇ ਜਿਹੜੇ ਤੁਸੀਂ ਤਿੰਨ ਜ਼ਿਲ੍ਹਿਆਂ ਦੇ ਨਾਲ ਹੈ, ਇਹ ਬੈਕਗਰਾਉਂਡ ਆ, ਜਾਂ ਤੇ ਗਾਂਹ ਡੈਮੋਕ੍ਰੇਸੀ ਬਚੂਗੀ, ਇਹ ਇੱਕ ਖਦਸ਼ਾ ਹੈਗਾ ਆ ਵਿਰੋਧੀ ਪਾਰਟੀਆਂ ਨੂੰ, ਤੇ ਜੇ ਇਹ ਖਤਰੇ 'ਚ ਪੈਂਦੀ ਆ ਤੇ ਫਿਰ ਸਮਝ ਲਓ ਕਿ ਗਾਂਹ ਚੋਣਾਂ ਦੀ ਵੀ ਸ਼ਾਇਦ ਚੀਨ ਜਾਂ ਕੋਈ ਉਹ ਕਹਿ ਦਿੰਦੇ, ਕੋਈ ਰਸ਼ੀਆ ਕਹਿੰਦੇ, ਕੋਈ ਕੁਛ ਕਹਿ ਲਓ, ਮੈਨੂੰ ਤੇ ਸਾਰੀ ਜਗ੍ਹਾ ਇਹੋ ਹੀ ਲੱਗਦਾ ਆ। ਆ ਕਿਸ਼ੀਦਾ ਦਾ ਦੇਖ ਲਓ ਕੀ ਹਾਲ ਆ, ਜਾਪਾਨ ਦੇ ਵਿੱਚ ਵੀ ਉਹੀ, ਅੱਗੇ ਟਰੰਪ ਨੇ ਕਹਿ ਦਿੱਤਾ ਸੀਗਾ, ਪਹਿਲੀ ਵਾਰੀ ਇਤਿਹਾਸ ਦੇ ਵਿੱਚ ਵਾਈਟ ਹਾਊਸ ਦੇ ਵਿਰੁੱਧ ਰਿਵੋਲਟ ਕਰਕੇ ਖੜਾ ਹੋ ਗਿਆ ਸੀ, ਉਹਦੇ ਤੇ ਕੇਸ ਚੱਲਿਆ ਸਾਰਾ ਕੁਝ।
ਇਹ ਇੱਕ ਹਾਲਾਤ ਦੁਨੀਆ ਦੇ ਵਿੱਚ ਸੱਤਾ ਤੇ ਕਿਵੇਂ ਕਾਬਜ ਰਹਿਣਾ, ਇੱਕ ਅਲੱਗ ਕਿਸਮ ਦੀ ਦਾਦਾਗਿਰੀ ਫੌਜ ਦੇ ਨਾਲ ਇੰਸਟੀਟਿਊਸ਼ਨ ਨੂੰ ਤਬਾਹ ਕਰਕੇ, ਕੋਈ ਕਿਸੇ ਕਿਸਮ ਦਾ ਕਾਨੂੰਨ ਦਾ ਰਾਜ ਨਹੀਂ। ਇਹ ਤੇ ਜਿਸ ਤਰ੍ਹਾਂ ਇੰਝ ਨਹੀਂ ਹੁੰਦਾ ਸੀਗਾ ਕੋਈ ਰਾਜੇ ਮਹਾਰਾਜੇ, ਨਾ ਡੈਮੋਕ੍ਰੇਸੀ, ਕੰਮ ਰਾਜਿਆਂ ਮਹਾਰਾਜਿਆਂ ਵਾਲਾ, ਉਸ ਕਿਸਮ ਦਾ ਭੈ ਦਾ ਤੇ ਵਨ ਮੈਨ ਸ਼ੋਅ ਵਾਂਗੂ ਸ਼ੁਰੂ ਹੋ ਰਿਹਾ। ਇਹਨਾਂ ਹਾਲਾਤਾਂ 'ਚ, ਇਸ ਬੈਕਗਰਾਉਂਡ 'ਚ ਇਹਨਾਂ ਸਾਰੀਆਂ ਤਿੰਨਾਂ ਸੀਟਾਂ ਨੂੰ ਦੇਖੋ। ਗਾਂਧੀ ਨੇ ਤੇ ਫੈਸਲਾ, ਤੁਹਾਨੂੰ ਵੀ ਪਤਾ, ਤੁਸੀਂ ਉੱਥੋਂ ਆਉਂਦੇ ਆ, ਤੁਹਾਨੂੰ ਪਤਾ, ਤੁਸੀਂ ਨਿੱਜੀ ਤੌਰ ਤੇ ਵੀ ਜਾਣਦੇ ਹੋਗੇ ਸ਼ਾਇਦ, ਮੈਂ ਤੇ ਨਿੱਜੀ ਤੌਰ ਤੇ ਕਾਫੀ ਜਾਣਦਾ ਕਿ ਅਸੀਂ ਉਹਨਾਂ ਚੋਂ ਆ ਜਿਨ੍ਹਾਂ ਨੇ ਗਾਂਧੀ ਨੂੰ ਧੱਕ ਧੱਕ ਕੇ ਕਿਹਾ ਵੀ ਤੂੰ ਕਾਂਗਰਸ ਦੀ ਸੀਟ ਤੇ ਖੜਾ ਹੋ। ਕਾਰਨ ਇਹ ਨਹੀਂ ਸੀ ਕਿ ਕਾਂਗਰਸ ਸਾਨੂੰ ਕੋਈ ਚੰਗੀ ਲੱਗਦੀ, ਸਾਨੂੰ ਇਹ ਸੀਗਾ ਵੀ ਤੂੰ ਜੇ ਉਧਰੋਂ ਖੜਾ ਹੋਏਗਾ, ਪਿਛਲੀ ਵਾਰੀ 1,62,000 ਦੇ ਕਰੀਬ ਕਰੀਬ ਵੋਟਾਂ ਇੰਡੀਪੈਂਡੈਂਟ ਲਈਆਂ ਸੀ, ਤੇ ਉੱਥੇ ਕਿਉਂਕਿ ਜਿਹੜੀ ਟ੍ਰੈਡੀਸ਼ਨਲ ਕਾਂਗਰਸ ਦੇ ਉਹਨਾਂ ਦੇ ਆਪਣੇ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਉਹਨਾਂ ਦੇ ਪਰਿਵਾਰ ਕੋਲ ਸੀਟ ਹੁੰਦੀ ਸੀ, ਉਹ ਹੁਣ ਬੀਜੇਪੀ 'ਚ ਜੁਆਇਨ ਕਰ ਗਿਆ, ਇਸ ਕਰਕੇ ਉਹ ਤੇ ਦੂਜੇ ਪਾਸੇ ਹੈ। ਤੇ ਤੁਸੀਂ ਜੇ ਜੁਆਇਨ ਕਰੋਗੇ ਕੁਝ ਹਿੰਮਤ ਦੇ ਨਾਲ ਤੇ ਦੇਸ਼ ਦੀ ਖਾਤਰ, ਆਈਡੀਆਲੋਜੀਜ਼, ਹੋਰ ਵਿਚਾਰ, ਸੋਸ਼ਲ ਜਸਟਿਸ, ਇਹ ਸਾਰਾ ਇੱਕ ਪਾਸੇ ਰੱਖੋ, ਦੇਸ਼ ਦੇ ਸੰਵਿਧਾਨ ਤੇ ਦੇਸ਼ ਦੇ ਡੈਮੋਕ੍ਰੇਸੀ ਲਈ ਉਹਨਾਂ ਨੂੰ ਇਸ ਗੱਲ ਲਈ ਬੜੀ ਮੁਸ਼ਕਲ ਨਾਲ ਪ੍ਰੇਰਿਤ ਕੀਤਾ ਤੇ ਫਿਰ ਉਹ ਫਾਈਨਲੀ ਉਹ ਐਗਰੀ ਕੀਤੇ ਕਿ ਚਲੋ ਜੀ। ਹੁਣ ਉੱਥੇ ਜਿਵੇਂ ਰਿਵੋਲਟ ਹੀ ਹੋ ਗਿਆ ਆਪਣਿਆਂ ਵੱਲੋਂ। ਹੁਣ ਇਹ ਜਿਹੜੇ ਇਹੋ ਜਿਹੀਆਂ ਗੱਲਾਂ ਹੁੰਦੀਆਂ, ਕੀ ਉਹ ਪਾਰਟੀ ਦੇ ਤੁਸੀਂ ਲਾਇਲ ਲੀਡਰ ਮੰਨੋਗੇ? ਉਹਨਾਂ ਦਾ ਦੁੱਖ ਠੀਕ ਹੈ, ਦੁੱਖ ਦੀ ਨਹੀਂ ਗੱਲ। ਦੂਜੇ ਪਾਸੇ ਉਹ ਪਾਰਟੀਆਂ ਜਿਨ੍ਹਾਂ ਨੇ ਸਾਰੀ ਉਮਰ ਉਹਨਾਂ ਆਪਣੀਆਂ ਹੀ ਪਾਰਟੀਆਂ ਤੋਂ ਖਾਧਾ, ਜਿਸ ਤਰ੍ਹਾਂ ਕੈਪਟਨ ਦੇ ਪਰਿਵਾਰ ਦੀ ਗੱਲ ਆ, ਹੈ ਨਾ, ਕਿਹੜੀ ਚੀਜ਼ ਨਹੀਂ ਹੈ, ਚੀਫ ਮਿਨਿਸਟਰੀਆਂ ਦੋ ਵਾਰੀ, ਹੋਰ ਕੀ ਦੇ ਦੇਣੇ ਆ, ਮਖਾਣੇ ਦੇਣੇ ਇਹਦੇ। ਫਿਰ ਨਹੀਂ ਤੁਹਾਨੂੰ ਕਿਸੇ ਕਿਸਮ ਦਾ, ਤੁਸੀਂ ਭੱਜ ਕੇ ਜਾ ਕੇ ਉੱਥੇ ਬੁੱਕਲ 'ਚ ਬਹਿ ਗਏ ਆ ਜਦੋਂ ਕੰਮ ਦਾ ਵੇਲਾ ਆਇਆ, ਜਦੋਂ ਤੁਹਾਨੂੰ ਕੋਈ ਚੁਣੌਤੀ ਆਈ, ਉਹ ਉਧਰਲੇ ਪਾਸੇ ਚਲੇ ਗਏ। ਡਾਕਟਰ ਬਲਬੀਰ ਸਿੰਘ ਜਿਹੜੇ ਇੱਧਰੋਂ ਆ, ਉਹ ਤੇ ਗਾਂਧੀ ਦੀ 2014 ਚ ਕੰਪੇਨ ਦੇ ਇੰਚਾਰਜ ਸੀ। ਗਾਂਧੀ ਜੀ ਨੇ ਸੱਚ ਬੋਲਿਆ, ਉਹਨਾਂ ਨੂੰ ਸਜ਼ਾ ਮਿਲ ਗਈ, ਉਹ ਉੱਥੇ ਚਲੇ ਗਏ। ਪਹਿਲਾਂ ਸਸਪੈਂਡ ਰਹੇ 4 ਸਾਲ, ਇਸੇ ਹੀ ਆਪ ਨੇ ਰੱਖਿਆ ਉਹਨਾਂ ਨੂੰ, ਕਿਉਂਕਿ ਪ੍ਰਸ਼ਾਂਤ ਭੂਸ਼ਣ, ਯੋਗਿੰਦਰ ਯਾਦਵ ਉਹਨਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਇੱਥੇ ਤੇ ਡੈਮੋਕ੍ਰੇਸੀ ਤੇ ਹੈ ਨਹੀਂ, ਇਹ ਤੇ ਮੋਦੀ ਵਾਂਗੂ ਡਿਕਟੇਟਰਸ਼ਿਪ ਹੀ ਹੈ। ਜਦੋਂ ਬੰਦਿਆਂ ਨੂੰ ਬੋਲਣ ਨਹੀਂ ਦਿੱਤਾ ਤੇ ਮੀਟਿੰਗ ਤੋਂ ਚੁੱਕ ਕੇ ਬਾਹਰ ਸੁੱਟ ਕੇ ਕਬਜ਼ਾ ਕਰ ਲਿਆ ਪਾਰਟੀ ਦਾ। ਇਹ ਮੈਂ ਉੱਥੇ ਆਈ ਵਿਟਨੈਸ ਹਾਂ, 28 ਮਾਰਚ 2015 ਦੀ ਗੱਲ ਹੈ, ਗੁੜਗਾਉਂ ਦੀ। ਇਸ ਲਈ ਇਹ ਜਿਹੜੇ ਬੈਕਗਰਾਉਂਡ 'ਚ ਸਾਰਾ ਕੁਝ ਹੋ ਰਿਹਾ ਆ, ਇਹ ਇਹਨਾਂ ਹਾਲਾਤਾਂ 'ਚ ਤਜਿੰਦਰ ਆਪਣੇ ਨਿੱਜੀ ਹਿੱਤ ਰੱਖਣਾ, ਸਵਾਰਥ ਰੱਖਣਾ, ਮੇਰਾ ਹੱਕ ਸੀ ਮੇਰਾ, ਭਾਈ ਫਿਰ ਜਿਹੜੀਆਂ ਗੱਲਾਂ ਦੇਸ਼ ਦੀਆਂ ਕਰਦੇ ਆ, ਗਰੀਬ ਦੀਆਂ ਕਰਦੇ ਆ, ਐਸਸੀ ਜਾਣੀ ਸ਼ਡਿਊਲਡ ਕਾਸਟ ਜਾਂ ਆਦੀਵਾਸੀਆਂ ਦੀਆਂ ਗੱਲਾਂ ਕਰਦੇ ਆ, ਤੁਸੀਂ ਔਰਤ ਦੇ ਹੱਕ ਦੀਆਂ ਗੱਲਾਂ ਕਰਦੇ, ਇਹ ਸਾਰੀਆਂ ਲੋਕਾਂ ਨੂੰ ਲੁਭਾਵੀਆਂ ਸੁਪਨੇ ਦੇਣੇ ਚਾਹੁੰਦੇ ਆ, ਉਹਨਾਂ ਨੂੰ ਸਿਰਫ ਭਰਮਿਤ ਕਰਨ ਲਈ ਕਰਦੇ ਆ। ਜੇ ਉਹਨਾਂ ਨਾਲ, ਉਸ ਦੇਸ਼ ਨਾਲ, ਉਸ ਡੈਮੋਕ੍ਰੇਸੀ ਨਾਲ, ਉਸ ਕਾਨੂੰਨ ਦੇ ਨਾਲ ਤੇ ਉਹਨਾਂ ਦੇਸ਼ ਵਾਸੀਆਂ ਨਾਲ ਸੱਚੀ ਕਮਿਟਡ ਹੈ, ਫਿਰ ਕੋਈ ਵੀ ਆਵੇ ਜਿਹੜਾ ਵੀ ਬੈਟਰ ਕੰਮ ਕਰ ਸਕਦਾ। ਜਾਂ ਤੁਸੀਂ ਕਹੋ ਕਿ ਉਹ ਬੰਦੇ ਮਾੜੇ ਲਿਆਂਦੇ ਆ।
ਬਿਲਕੁਲ, ਗੱਲ ਇਹ ਹੈ ਕਿ ਜਿਹੜੇ ਸਾਰੇ ਸਿਆਸੀ ਲੀਡਰ ਇਹ ਕਹਿੰਦੇ ਨੇ ਕਿ ਅਸੀਂ ਸੇਵਾ ਕਰ ਰਹੇ ਹਾਂ ਜੀ, ਮੈਂ ਹੁਣ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਸੇਵਾ ਕਰਦਾ ਸੀ, ਫਿਰ ਅਕਾਲੀ ਦਲ ਵੱਲੋਂ ਜਾਂ ਫਿਰ ਆਮ ਆਦਮੀ ਪਾਰਟੀ ਵੱਲੋਂ ਜਾਂ ਫਿਰ ਬੀਜੇਪੀ ਵੱਲੋਂ, ਮਤਲਬ ਮੈਂ ਸੇਵਾ ਕਰ ਰਿਹਾ ਸੀ।
ਸੇਵਾ ਦਾ ਮੌਕਾ ਦਿਓ, ਸ਼ਬਦ ਹੁੰਦੇ ਆ।
ਸੇਵਾ ਦਾ ਮੌਕਾ ਦਿਓ, ਮਤਲਬ ਇਹ ਸ਼ਬਦ ਤੇ ਨਾ ਬੈਨ ਲੱਗ ਜਾਣਾ ਚਾਹੀਦਾ, ਇਹ ਸ਼ਬਦ ਇਹਨਾਂ ਕੋਲ ਖੋਹਣਾ ਚਾਹੀਦਾ ਹੈ ਵੀ ਜੇ ਸੇਵਾ ਇਹੋ ਜਿਹੀ ਹੁੰਦੀ ਹੈ ਤੇ ਫਿਰ ਅਸਲ ਸੇਵਾ ਦੇ ਮਾਇਨੇ ਕੀ ਨੇ? ਮਤਲਬ ਨਾਮ ਸੇਵਾ ਦਾ ਕਿ ਮੈਂ ਇਲਾਕੇ ਦਾ ਮੁੱਖ ਸੇਵਾਦਾਰ ਹਾਂ ਜੀ, ਮੈਂ ਇਲਾਕੇ ਦਾ ਮੁੱਖ ਚੌਂਕੀਦਾਰ ਹਾਂ ਤੇ ਮੈਨੂੰ ਸੇਵਾ ਦਾ ਮੌਕਾ ਦਿਓ। ਸੇਵਾ ਕਿਹੜੀ ਸੇਵਾ ਤੇ ਜੇ ਤੁਸੀਂ ਕਰਨੀ ਹੈ, ਆਮ ਵਰਕਰ ਰਹਿ ਕੇ ਵੀ ਕਰ ਸਕਦੇ ਹੋ। ਜੇ ਤੁਸੀਂ ਸੇਵਾ ਕਰਨੀ ਹੋਈ ਹੈ, ਉਹ 'ਚ ਭਾਵੇਂ ਜਿੱਤੋ ਭਾਵੇਂ ਹਾਰੋ, ਤੇ ਇਹ ਜ਼ਰੂਰੀ ਤਾਂ ਨਹੀਂ ਜੇ ਤੁਹਾਨੂੰ ਟਿਕਟ ਮਿਲ ਗਈ ਐਮਪੀ ਐਮਐਲਏ ਬਣ ਕੇ ਹੀ ਤੁਹਾਡੀ ਸੇਵਾ ਹੋਣੀ ਹੈ। ਸੋ ਜਿਹੜਾ ਸੇਵਾ ਸ਼ਬਦ ਹੈ, ਮੇਰਾ ਖਿਆਲ ਹੈ ਇਹਦੀ ਥਾਂ ਤੇ ਇਹਨਾਂ ਨੂੰ ਕੁਝ ਹੋਰ ਕਰ ਲੈਣਾ ਚਾਹੀਦਾ ਹੈ। ਹਾਂ, ਮੇਵਾ ਕਰ ਲਓ, ਕੁਝ ਹੋਰ ਕਰ ਲੈਣਾ।
ਮੇਵਾ ਦਾ ਮੌਕਾ ਦਿਓ ਇਹਨਾਂ ਨੂੰ, ਇਮਾਨਦਾਰੀ ਨਾਲ ਪਏ ਹੋਈ ਹੈ।
ਉਧਰ ਇੱਕ ਨਾ ਹਾਈ ਕੋਰਟ ਦੇ ਵਿੱਚ ਦਿੱਲੀ ਕਿਸੇ ਨੇ ਪਟੀਸ਼ਨ ਪਾਈ ਸੀਗੀ ਤੇ ਪਟੀਸ਼ਨ ਇਹ ਪਾਈ ਸੀ ਕਿ ਜਿਹੜੇ ਜੇਲ੍ਹ 'ਚ ਬੰਦ ਨੇ ਬੰਦੇ, ਜਿਹੜੇ ਮਤਲਬ ਕਿਸੇ ਵੀ ਜੁਰਮ ਕਰਕੇ ਕਿਸੇ ਸਜ਼ਾ ਕੱਟ ਰਹੇ ਨੇ, ਉਹ ਕਹਿੰਦੇ ਵੀ ਉਹਨਾਂ ਨੂੰ ਵੀ ਉਹ ਚੋਣ ਤੇ ਲੜ ਹੀ ਸਕਦੇ ਨੇ, ਸੋ ਉਹਨਾਂ ਨੂੰ ਵੀਡੀਓ ਕਾਨਫਰੰਸ ਰਾਹੀਂ ਆਪਣਾ ਪ੍ਰਚਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਸੋ ਜਿਹੜੇ ਦਿੱਲੀ ਹਾਈ ਕੋਰਟ ਦੇ ਮਤਲਬ ਵਿੱਚ ਇੱਕ ਬਹਿਸ ਹੋਈ ਹੈ, ਉੱਥੇ ਜਿਹੜੇ ਉੱਥੋਂ ਦੇ ਚੀਫ ਜਸਟਿਸ ਸੀਗੇ ਮਨਮੋਹਨ ਸਿੰਘ ਬੈਂਚ ਨੇ ਇਹ ਕਿਹਾ ਕਿ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਅਜਿਹਾ ਆਦੇਸ਼ ਨਹੀਂ ਦੇ ਸਕਦੇ, ਕਿਉਂਕਿ ਬਹੁਤ ਸਾਰੇ ਕ੍ਰਿਮੀਨਲ ਸੰਗੀਨ ਜੁਰਮਾਂ ਦੇ ਵਿੱਚ ਜਿਹੜੇ ਲੋਕ ਅੰਦਰ ਨੇ, ਉਹਨਾਂ ਨੂੰ ਇਸ ਤਰ੍ਹਾਂ ਤਾਂ ਫਿਰ ਸਾਰੇ ਜਿਹੜੇ ਆਪੋ ਆਪਣੀਆਂ ਸਿਆਸੀ ਪਾਰਟੀਆਂ ਬਣਾ ਕੇ ਅੰਦਰ ਬਹਿ ਜਾਣਗੇ, ਪ੍ਰਚਾਰ ਕਰੀ ਜਾਣਗੇ। ਸੋ ਇੱਕ ਉਹਨਾਂ ਨੇ ਬੜੀ ਅਹਿਮ ਗੱਲ ਵੀ ਕਹੀ, ਟਿੱਪਣੀ ਕੀਤੀ ਹੈ ਪਟੀਸ਼ਨ ਰੱਦ ਕਰਦਿਆਂ। ਉਹਨਾਂ ਨੇ ਕਿਹਾ ਕਿ ਫਿਰ ਤਾਂ ਦਾਊਦ ਇਬਰਾਹਿਮ ਵੀ ਚੋਣ ਲੜੇਗਾ ਤੇ ਉਹ ਵੀਡੀਓ ਕਾਨਫਰੰਸ ਰਾਹੀਂ ਆਪਣਾ ਪ੍ਰਚਾਰ ਹੈ ਜਿਹੜਾ ਕਰ ਸਕਦਾ।
ਦੇਖੋ, ਇਹਦੇ ਤੇ ਤੇ ਹੱਦ ਹੀ ਹੋ ਗਈ ਹੈ। ਪਹਿਲੀ ਗੱਲ ਤੇ ਇਹ ਹੈ ਕਿ ਦੇਸ਼ ਦੇ 143 ਕਰੋੜ ਲੋਕਾਂ ਚੋਂ ਬਾਹਰ ਬੈਠੇ ਪਾਰਟੀਆਂ ਕੋਲ ਬੰਦੇ ਨਹੀਂ ਹੈਗੇ। ਜਿਹੜਾ ਬੰਦਾ ਡਾਊਟਫੁਲ ਹੋ ਗਿਆ, ਜਿਹਤੇ ਕੇਸ ਚੱਲਿਆ, ਜਿਹਨੂੰ ਅੰਦਰ ਕੀਤਾ, ਕੋਈ ਤਾਂ ਗੱਲ ਹੋਊਗੀ। ਮੈਂ ਕਹਿੰਦਾ ਬਿਲਕੁਲ ਬਾਅਦ ਵਿੱਚ ਬਰੀ ਹੋ ਜਾਏ। ਬਰੀ ਜਿਹੜੇ ਹੋ ਜਾਂਦੇ ਆ ਬਹੁਤੇ ਕਿਉਂਕਿ ਸਫੀਸ਼ੀਐਂਟ ਐਵੀਡੈਂਸ ਨਹੀਂ ਮਿਲਦੇ। ਇਹ ਨਹੀਂ ਕਿ ਗੱਲ ਉਹਨਾਂ ਦਾ ਕਸੂਰ ਨਹੀਂ ਹੁੰਦਾ, ਪਰ ਜਦੋਂ ਇਹੋ ਜਿਹੀ ਗੱਲ ਹੋ ਗਈ ਹੈ, ਮੇਰਾ ਤੇ ਖਿਆਲ ਹੈ ਕਿ ਚਾਹੀਦਾ ਤੇ ਉਲਟਿਆ ਕਿ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਨਹੀਂ ਵੀ ਇਸ ਵਾਰੀ ਨਹੀਂ, ਜਿੰਨਾ ਤੱਕ ਤੁਸੀਂ ਜੇਲ੍ਹ ਦੇ ਅੰਦਰ ਬੈਠੇ ਆ, ਕੋਰਟ ਤੁਹਾਨੂੰ ਕਿਸੇ ਕਰਕੇ ਹੀ ਅੰਦਰ ਬਿਠਾਇਆ, ਤੁਸੀਂ ਚੋਣ ਨਹੀਂ ਲੜ ਸਕਦੇ। ਚਾਹੀਦਾ ਤੇ ਕਾਨੂੰਨ ਹੈ, ਕਿਉਂਕਿ ਬਾਹਰਲੇ ਬੰਦਿਆਂ ਨੂੰ ਮੌਕਾ ਮਿਲੂਗਾ। ਪਰ ਇਹਦੇ 'ਚ ਇੱਕ ਦੂਜਾ ਕਾਊਂਟਰ ਆਰਗੂਮੈਂਟ ਫਿਰ ਇਹ ਆ ਜਾਂਦਾ ਆ ਕਿ ਜਿਹੜੇ ਚੰਗੇ ਬੰਦੇ ਹੈਗੇ ਆ, ਰੂਲਿੰਗ ਪਾਰਟੀ ਉਹਨਾਂ ਨੂੰ ਕੋਈ ਛੋਟੇ-ਮੋਟੇ ਕੇਸ ਪਾ ਕੇ ਤੁਰੰਤ, ਜਿਵੇਂ ਹੁਣ ਕੇਜਰੀਵਾਲ ਨੂੰ ਮੌਕੇ ਦੇ ਮੌਕੇ ਫੜ ਕੇ ਅੰਦਰ ਦੇ ਦਿੱਤਾ, ਇਹ ਅੱਜ ਚਰਚਾ ਚੱਲ ਰਹੀ ਆ। ਉਹਨਾਂ ਨੇ 3 ਤਰੀਕ ਨੂੰ ਜਵਾਬ ਮੰਗਿਆ ਹੈ ਈਡੀ ਤੋਂ ਸੁਪਰੀਮ ਕੋਰਟ ਨੇ ਵੀ ਇਹਦਾ ਜਵਾਬ ਦਿਓ ਕਿ ਤੁਸੀਂ ਇਹ ਐਨ ਚੋਣਾਂ ਦੇ 21 ਮਾਰਚ ਨੂੰ ਜਦੋਂ ਚੋਣਾਂ ਭਖਣ ਲੱਗ ਪਈਆਂ, 16 ਮਾਰਚ ਨੂੰ ਇਲੈਕਸ਼ਨ ਕੋਡ ਲੱਗ ਗਿਆ, ਤੁਸੀਂ ਉਦੋਂ ਕਿਉਂ ਫੜਿਆ, ਪਹਿਲਾਂ ਕਿਉਂ ਨਹੀਂ ਫੜਿਆ, ਪਹਿਲਾਂ ਕਿਉਂ ਨਹੀਂ ਗੱਲ ਕੀਤੀ? ਇਸ ਕਿਸਮ ਦਾ ਤੁਸੀਂ ਇਹਦਾ ਮਤਲਬ ਲੋਕਾਂ ਦਾ ਜਿਹੜਾ ਬੋਲਣ ਦਾ ਅਧਿਕਾਰ ਆ, ਕੈਂਪੇਨ ਕਰਨ ਦਾ ਜਾਂ ਇਹੋ ਜਿਹਾ ਆਪਣੇ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਆ, ਤੁਸੀਂ ਉਹਦੇ ਤੇ ਛਾਪਾ ਮਾਰੇ। ਇਹ ਗੱਲ ਇਹੋ ਜਿਹੀ ਗੱਲ ਜਿਹੜੀ ਹੈ, ਇੱਥੋਂ ਦੂਜੇ ਪਾਸੇ ਜਿਹੜਾ ਆਰਗੂਮੈਂਟ ਜਾਂਦਾ ਉਹ ਇਹ ਜਾਂਦਾ ਵੀ ਬੰਦਿਆਂ ਨੂੰ ਜਿਹੜੇ ਚੰਗੇ ਬੰਦੇ, ਕੰਪੀਟੈਂਟ ਬੰਦੇ ਆ, ਕੋਈ ਰਾਹੁਲ ਗਾਂਧੀ ਦਾ ਪੁਰਾਣਾ ਕੇਸ ਕੱਢ ਕੇ ਅੰਦਰ ਪਾ ਦਿਓ ਪਾਉਣ ਨੂੰ ਤੇ ਉਹ ਹੈ ਨਾ, ਜਾਂ ਹੋਰ ਕਿਸੇ ਨੂੰ ਖੜਗੇ ਨੂੰ ਵੀ ਅੰਦਰ ਕਰ ਦਿਓ, ਫਿਰ ਤੇ ਸਾਰੀ ਪਾਰਟ ਉਹ। ਇਸ ਕਰਕੇ ਇਹ ਪ੍ਰੋਵੀਜ਼ਨ ਦਿੱਤਾ ਤਾਂ ਆ ਕਿ ਬੰਦੇ ਜਦ ਤੱਕ ਉਹ ਕ੍ਰਿਮੀਨਲ ਐਕਚੁਅਲੀ ਹੋ ਨਹੀਂ ਜਾਂਦੇ, ਸਜ਼ਾ ਮਿਲ ਨਹੀਂ ਜਾਂਦੀ, ਤੇ ਉਦੋਂ ਤੱਕ ਤੁਸੀਂ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਂਦੀ ਹੈ ਡਿਟੇਨਡ ਬੰਦਿਆਂ ਨੂੰ। ਪਰ ਇਹ ਗੱਲ ਕਹਿ ਦੇਣਾ ਇੱਕ ਸਟੈਪ ਹੋਰ ਵੀ ਚੰਗਾ ਫਿਰ ਤੇ ਪੂਰਾ, ਇਹ ਤੇ ਉਹੋ ਜਿਹੀ ਗੱਲ ਇਹ ਤਰ੍ਹਾਂ ਕੇਜਰੀਵਾਲ ਕਹਿੰਦਾ ਮੈਂ ਤੇ ਅੰਦਰੋਂ ਹੀ ਸਰਕਾਰ ਚਲਾਊਂਗਾ। ਹੁਣ ਬਥੇਰੇ ਲੋਕ ਕਹਿੰਦੇ ਆ ਵੀ ਯਾਰ ਕਿਸੇ ਹੋਰ ਨੂੰ ਫੜਾ ਦਿਓ ਥੋੜ੍ਹੀ ਦੇਰ ਇਹ ਕੁਰਸੀ ਦੀ ਬਾਹੀ, ਕੋਈ ਜ਼ਰੂਰੀ ਨਹੀਂ ਆ ਕੋਈ ਵੀ ਆਪਣਾ ਉਹ ਵੀ ਗਾਂਹ ਨਿਆਣਿਆਂ ਨੂੰ ਦੱਸਣਗੇ ਕਿ ਸਾਡੇ ਅਸੀਂ ਵੀ ਚੀਫ ਮਿਨਿਸਟਰ ਦਿੱਲੀ ਦੇ ਰਹੇ, ਕੀ ਫਰਕ ਪੈਂਦਾ? ਨਹੀਂ, ਸੱਤਾ ਨਹੀਂ ਛੱਡਦੇ। ਇਹ ਕੰਮ ਉਹੋ ਜਿਹਾ ਹੀ ਹੈ ਕਿ ਸਾਨੂੰ ਅੰਦਰੋਂ ਹੀ ਪ੍ਰਧਾਨ ਮੰਤਰੀ ਬਣਨ ਦੀ ਵੀ ਇਜਾਜ਼ਤ ਦਿਓ।
ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਵੀ ਇੱਕ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੈਂ ਜਿਉਂਦਾ ਹਾਂ ਮੁਸਲਮਾਨਾਂ ਨੂੰ ਧਰਮ ਦੇ ਆਧਾਰ 'ਤੇ ਕੋਈ ਰਾਖਵਾਂਕਰਨ ਨਹੀਂ ਦੇਵਾਂਗਾ। ਸੋ ਉਹਨਾਂ ਨੇ ਕਾਂਗਰਸ 'ਤੇ ਤਿੱਖਾ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੈਂ ਜਿਉਂਦਾ ਉਦੋਂ ਤੱਕ ਦਲਿਤਾਂ, ਆਦੀਵਾਸੀਆਂ, OBC ਲਈ ਜਿਹੜੀ ਬਣਦੀ ਰਿਜ਼ਰਵੇਸ਼ਨ ਹੈ, ਰਾਖਵਾਂਕਰਨ ਹੈ, ਉਸ ਆਧਾਰ 'ਤੇ ਮਤਲਬ ਮੁਸਲਮਾਨਾਂ ਨੂੰ ਉਸ ਆਧਾਰ 'ਤੇ ਨਹੀਂ ਲੈਣ ਦੇਵਾਂਗਾ, ਮਤਲਬ ਉਹਨਾਂ ਨੂੰ ਰਾਖਵਾਂਕਰਨ ਨਹੀਂ ਲੈਣ ਦੇਵਾਂਗੇ ਮੁਸਲਮਾਨਾਂ ਨੂੰ।
ਦੇਖੋ, ਇਹ ਧਰੁਵੀਕਰਨ ਦੀ ਪਾਲਿਸੀ ਨਹੀਂ ਹੈ, ਇਹ ਜ਼ਹਿਰੀਲਾ ਭਾਸ਼ਣ ਨਹੀਂ ਹੈ, ਇਹ ਅਸੰਵਿਧਾਨਿਕ ਨਹੀਂ ਹੈ, ਇਹ ਜਿਹੜਾ ਮਾਡਲ ਕੋਡ ਆਫ ਕੰਡਕਟ ਆ ਉਹਦੇ ਵਿਰੁੱਧ ਹੈਗਾ। ਜੋ ਵੀ ਉੱਥੇ ਸਾਰੇ ਮੈਂ ਤੇ ਕੱਲ੍ਹ ਪੜ੍ਹਿਆ, ਸਾਰਾ ਦੇਖਿਆ ਆ, ਉਹਦਾ ਸ਼ੁਰੂ 'ਚ ਹੀ ਪਹਿਲੇ ਪੈਰੇ 'ਚ ਹੀ ਲਿਖਿਆ ਕਿ ਜਾਤੀ ਧਰਮ ਦਾ ਨਾਂ ਨਹੀਂ, ਪਰ ਉਹਦੇ ਨਾਂ ਤੇ ਪ੍ਰਚਾਰ ਜਾਂ ਵੋਟਾਂ ਨਹੀਂ ਮੰਗੀਆਂ ਜਾਣਗੀਆਂ। ਤੇ ਧਰਮ ਨੂੰ ਨਫ਼ਰਤ ਫੈਲਾ ਕੇ ਮੈਂ ਕੱਲ੍ਹ ਉਹ ਵੀਡੀਓ ਸੁਣ ਕੇ ਤੇ ਇਹਨਾਂ ਦੇ ਓਰੀਜਨਲ ਬਿਆਨ ਜੇ ਤੁਸੀਂ ਸੁਣੋਗੇ ਤੁਹਾਡੇ ਮਨ 'ਚ ਤੇ ਇੱਕੋ ਹੀ ਆਉਂਦੀ ਆ ਗੱਲ, ਮੇਰੇ ਮਨ 'ਚ ਇਹੀ ਆਉਂਦੀ ਹੈ ਕਿ ਜੇ ਮੋਦੀ ਜੀ ਨੂੰ ਇਹ ਦਿਖ ਗਿਆ ਕਿ ਉਹ ਸੱਤਾ ਤੋਂ ਬਾਅਦ ਜਦੋਂ ਕਾਊਂਟਿੰਗ ਦੇ ਦੌਰਾਨ ਵੀ ਦਿਖ ਗਿਆ, ਜਿਵੇਂ ਟਰੰਪ ਨੇ ਕੀਤਾ ਸੀਗਾ, ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਹਾਰ ਗਿਆ ਤੇ ਉਹਨੇ ਜਾ ਕੇ ਉੱਥੇ ਜਾ ਕੇ ਬਗਾਵਤ ਕਰਤੀ। ਸਾਡੇ ਦੇਸ਼ ਦੇ ਅੰਦਰ ਇਸ ਵੇਲੇ ਭਾਈਚਾਰੇ ਨੂੰ, ਸ਼ਾਂਤੀ ਨੂੰ ਬਹੁਤ ਖਤਰਾ। ਮੈਨੂੰ ਇਸ ਗੱਲ ਦਾ ਕੋਈ ਉਨੀ ਚਿੰਤਾ ਨਹੀਂ ਕਿ ਮੋਦੀ ਆਉਂਦਾ ਆ ਜਾਂ ਇੱਥੇ ਡੈਮੋਕ੍ਰੇਸੀ ਰਹਿੰਦੀ ਆ ਜਾਂ ਨਹੀਂ ਰਹਿੰਦੀ। ਜਿਹੜੀ ਬੀਜੇਪੀ ਦੇ ਜਿਹੜੇ ਵਿਰੋਧੀ ਪਾਰਟੀ ਆਈ ਆ, NDA ਕਹਿ ਰਹੇ ਆ ਕਿ ਮੁੜ ਕੇ ਆਖਰੀ ਚੋਣ ਹੋਊਗੀ, ਉਹ ਤੇ ਬਾਅਦ ਚ ਦੇਖਾਂਗੇ। ਪਰ ਜੇ ਇਸ ਵੇਲੇ ਉਹ ਸੱਚੀ ਮੁੱਚੀ ਮਾਰਜਨਲਾਈਜ਼ ਹੋ ਜਾਂਦੀ ਹੈ, ਬੀਜੇਪੀ ਦੀ ਆਪਣੀ ਐਕਸਪੈਕਟੇਸ਼ਨ ਨਾਲ ਉਨੀਆਂ ਵੋਟਾਂ ਸੀਟਾਂ ਨਹੀਂ ਮਿਲਦੀਆਂ, ਜਿਹਦਾ ਆਧਾਰ ਇਹ ਕੀ ਹੈ ਕਿ ਉਹਨਾਂ ਦੀਆਂ ਆਪਣੀਆਂ ਇੰਟੈਲੀਜੈਂਸ ਏਜੰਸੀਆਂ ਦੀ ਇਨਪੁਟ ਇਹ ਹੈ ਕਿ ਉਹ 232 ਤੱਕ ਖਿੱਚ ਧੂ ਕੇ ਪਹੁੰਚ ਰਹੇ ਆ।
ਜੇ ਉਹ 400 370 ਕਹਿ ਰਹੇ ਆ, ਜੇ ਇਹ ਹਾਲਤ ਰਹੂਗੀ, ਜਿਹੜੀ ਘਬਰਾਹਟ ਚੋਂ ਇਹ ਲਗਾਤਾਰ ਜ਼ਹਿਰੀਲਾ ਭਾਸ਼ਣ, ਉਹਦੀ ਜ਼ਹਿਰ ਵੱਧਦੀ ਜਾ ਰਹੀ ਹੈ। ਅਜੇ ਦੋ ਫੇਜ਼ ਦੀ ਇਲੈਕਸ਼ਨ ਹੋਈ ਹੈ, 7 ਮਈ ਨੂੰ ਤੀਜੇ ਫੇਜ਼ ਦੀ ਹੋਣੀ ਆ, ਉਦੋਂ ਬਾਅਦ ਅਜੇ ਚਾਰ ਫੇਜ਼ ਹੋ ਰਿਹਾ। ਪਹਿਲੀ ਤਰੀਕ ਨੂੰ, ਜਿਹੜੀ 1 ਜੂਨ ਨੂੰ ਆਖਰੀ ਫੇਜ਼ ਹੈਗਾ ਜਿਹੜਾ ਪੰਜਾਬ 'ਚ ਚੋਣਾਂ, ਇੱਧਰ ਇਸ ਏਰੀਏ 'ਚ ਚੋਣਾਂ ਹੋਣੀਆਂ, ਉਦੋਂ ਤੱਕ ਪਹੁੰਚਦਿਆਂ ਪਹੁੰਚਦਿਆਂ ਮੈਨੂੰ ਤੇ ਲੱਗਦਾ ਕਿ ਜੇ ਇਹਨਾਂ ਨੂੰ ਫੀਡਬੈਕ ਇਹੋ ਜਿਹੀ ਚੌਥੇ ਫੇਜ਼ ਤੋਂ ਬਾਅਦ ਮਿਲ ਗਈ ਪ੍ਰਧਾਨ ਮੰਤਰੀ ਨੂੰ, ਤੇ ਉਹਦੇ 'ਚ ਤੇਜਿੰਦਰ ਜੀ ਇਹਨਾਂ ਨੇ ਕੰਮ ਹੋਰ ਚੱਕ ਦੇਣਾ। ਅਜੇ ਸੁਰਾਂ ਹੀ ਚੱਕੀਆਂ ਨਾ, ਫਿਰ ਪ੍ਰੈਕਟੀਕਲੀ ਚੱਕ ਦੇਣਗੇ। ਔਰ ਇਹ ਹਾਲਾਤ ਤੁਸੀਂ ਦੇਖਿਓ, ਜਿਹੜੀ ਮੈਂ ਗੱਲ ਆਖਰੀ ਕਹਿਣੀ ਚਾਹੁੰਦਾ, 8-10 ਹਜ਼ਾਰ ਬੰਦੇ ਬਹੁਤ ਹੁੰਦੇ ਆ ਐਡੇ ਵੱਡੇ ਪੂਰੇ ਦੇਸ਼ ਨੂੰ ਅੱਗ ਲਾਉਣ ਲਈ।
ਬਿਲਕੁਲ
ਕਿਵੇਂ? ਜਦੋਂ ਇਹ ਫੈਲ ਜਾਣੀ ਆ ਗੱਲ, ਕਿਉਂਕਿ ਸੋਸ਼ਲ ਮੀਡੀਆ ਜੇ ਉਹ ਬਹੁਤ ਵੱਡੀ ਤੇਜ਼ੀ ਨਾਲ ਕੋਈ ਗੱਲ ਫੈਲਦੀ ਆ, ਜਿਵੇਂ ਉਹ ਰਵੰਨਾ ਦੀ ਕਿਸ ਤਰ੍ਹਾਂ ਫੈਲੀ ਆ ਸਾਰੀ, ਜਿਹੜੀਆਂ ਵੀਡੀਓ ਨੇ 2900 ਵੀਡੀਓ ਕੋਈ ਸੈਕਸ਼ੂਅਲ ਅਬਿਊਜ਼ ਦੀਆਂ ਬਣਾਈਆਂ ਹੋਈਆਂ ਸੀ, ਜਿਹੜਾ ਐਮਪੀ ਜਿਹਨੂੰ ਹੁਣ ਬਾਹਰ ਕੱਢਿਆ ਦੇਵਗੌੜਾ ਹੁਣਾਂ ਨੇ, ਉਹ ਉਸ ਸਪੀਡ ਨਾਲ ਇਹ ਜਦੋਂ ਫੈਲੂਗੀ, ਉਦੋਂ ਤੇ ਸਪੀਡ ਨਹੀਂ ਸੀ ਨਾ ਸੰਨ 47 ਚ, ਉਦੋਂ ਤੇ ਨਾ ਫੋਨ ਸੀ ਨਾ ਕੁਛ ਸੀ ਨਾ ਕੁਛ, ਫਿਰ ਵੀ 10 ਲੱਖ ਲੋਕ ਵੱਢੇ ਗਏ। ਕਿਉਂ? ਉਹ ਆਪਣਾ ਬੰਦੇ ਦੇ ਇੱਕ ਸਾਈਕੋ ਫੀਅਰ ਹੋ ਜਾਂਦਾ, ਬੜਾ ਅੰਦਰੋਂ ਡਰ ਹੋ ਜਾਂਦਾ ਵੀ ਜੇ ਮੈਂ ਅਗਲੇ ਨੂੰ ਨਾ ਵੱਢਿਆ ਉਹਨੇ ਮੈਨੂੰ ਮਾਰ ਦੇਣਾ। ਇਸ ਕਰਕੇ ਉਹ ਆਪਣੇ ਬਚਾਅ ਦੇ ਵਿੱਚ ਉਹਨੂੰ ਮਾਰੀ ਜਾਓ। ਉਹ ਇਸ ਤਰ੍ਹਾਂ ਸਪਿਲ ਓਵਰ ਹੁੰਦਾ, ਇੱਕ ਇਹੋ ਜਿਹੀ ਅੱਗ ਵਾਂਗੂ ਫੈਲ ਜਾਂਦੀ ਆ ਕਿ ਵੱਢ ਵਢਿੰਗਾ ਧੜਾ ਧੜ, ਉਹਦੇ ਚ ਮਾਣ ਮਹਿਸੂਸ ਹੋਣ ਲੱਗਦਾ। ਉਹ ਗਿਣਦੇ ਆ ਕਿ ਅੱਜ ਮੈਂ ਇੰਨੇ ਮਾਰੇ ਤੇ ਖੁਸ਼ੀ ਹੋ ਕੇ ਦੱਸਦੇ। ਇਸ ਕਿਸਮ ਦਾ ਕਿਤੇ ਦੇਸ਼ ਦੇ ਅੰਦਰ ਅੱਗ ਲਾਊ ਲਾਂਬੂ ਲਾਊ ਕੰਮ ਨਾ ਸ਼ੁਰੂ ਹੋ ਜੇ। ਮੈਂ ਬਿਨਾਂ ਅੰਕੜਿਆਂ ਤੋਂ, ਬਿਨਾਂ ਕਿਸੇ ਐਵੇਂ ਗੱਲ ਨੂੰ ਬਣਾਉਣ ਦੀ ਖਾਤਰ ਨਹੀਂ ਕਹਿ ਰਿਹਾ। ਇਹਦੇ 'ਚ ਕੁਝ ਬੰਦੇ ਜਿਹੜੇ ਬਿਲਕੁਲ ਸੱਤਾ ਦੇ ਨੇੜੇ ਵੀ ਹੁੰਦੇ ਆ, ਉਹ ਬੰਦੇ ਇਸ ਗੱਲ ਦਾ ਫੀਡਬੈਕ ਦੇ ਰਹੇ ਆ ਤੇ ਚਿੰਤਾ ਪ੍ਰਗਟ ਕਰ ਰਹੇ ਆ ਕਿ ਪ੍ਰਧਾਨ ਮੰਤਰੀ ਰੱਬ ਦਾ ਵਾਸਤਾ ਇਹਨਾਂ ਨੂੰ ਸਾਰੇ ਆਪਾਂ ਬੇਨਤੀ ਕਰੀਏ ਕਿ ਤੁਸੀਂ ਆ ਜ਼ਹਿਰ ਉਗਲਣਾ ਬੰਦ ਕਰੋ।
ਬਿਲਕੁਲ। ਉਧਰ ਜਿਹੜਾ ਆਮ ਆਦਮੀ ਪਾਰਟੀ ਨਾਲ ਜਦੋਂ ਗੱਠਜੋੜ ਹੋਇਆ, ਇੰਡੀਆ ਅਲਾਇੰਸ ਬਣਿਆ, ਸੋ ਕਾਂਗਰਸ ਤੋਂ ਨਾਰਾਜ਼ ਦੋ ਵਿਧਾਇਕਾਂ ਨੇ ਵੀ ਆਪਣੀ ਪਾਰਟੀ ਹੈ ਜਿਹੜੀ ਛੱਡ ਦਿੱਤੀ ਹੈ। ਉਹਦੇ 'ਚ ਨੇ ਜੀ ਸਾਬਕਾ ਵਿਧਾਇਕ ਨੇ ਜਿਹੜੇ ਨੀਰਜ ਬਸੋਆ ਤੇ ਨਸੀਬ ਸਿੰਘ, ਦੋਨੋਂ ਸਾਬਕਾ ਵਿਧਾਇਕ ਨੇ। ਉਹਨਾਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ, ਕਿਉਂਕਿ ਉਹ ਦਿੱਲੀ ਦੇ ਵਿੱਚ ਉਹ ਕਹਿੰਦੇ ਵੀ ਸਾਨੂੰ ਇਹ ਮਨਜ਼ੂਰ ਨਹੀਂ ਸੀ। ਇਹ ਤੋਂ ਪਹਿਲਾਂ ਦਿੱਲੀ ਇਕਾਈ ਦੇ ਤੁਹਾਨੂੰ ਪਤਾ ਜਿਹੜੇ ਕਾਂਗਰਸ ਦੇ ਪ੍ਰਧਾਨ ਸੀ ਰਵਿੰਦਰ ਸਿੰਘ ਲਵਲੀ, ਉਹਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਸੋ ਦਲ ਬਦਲੂਆਂ ਦੀ ਜਿਹੜੀ ਸਪੀਡ ਹੈ, ਜਿਹੜੀ ਰੇਸ ਹੈ, ਜਿਹੜਾ ਦੌਰ ਚੱਲ ਰਿਹਾ ਹੈ, ਇਕੱਲੇ ਪੰਜਾਬ 'ਚ ਨਹੀਂ ਚੱਲ ਰਿਹਾ, ਸਾਰੇ ਦੇਸ਼ 'ਚ ਚੱਲ ਰਿਹਾ।
ਆਹੋ ਬਿਲਕੁਲ, ਕਾਂਗਰਸ ਲਈ ਰਾਹੁਲ ਗਾਂਧੀ ਜਿੰਨਾ ਮਰਜ਼ੀ ਕਹੇ, ਇਹਨੂੰ ਇੱਕ ਵੱਡੇ ਆਪਰੇਸ਼ਨ ਤੇ ਕਰਨੇ ਪੈਣੇ ਆ। ਇਹ ਜਿਹੜੀਆਂ ਕਾਲੀਆਂ ਭੇਡਾਂ ਆ, ਭਾਵੇਂ ਉਹ ਵੱਡੇ ਉਮਰ ਦੇ ਹੋ ਗਏ ਜਿਨ੍ਹਾਂ ਨੇ ਮਲਾਈਆਂ ਖਾ ਖਾ ਕੇ ਸਾਰੀ ਉਮਰ ਕੱਟੀ ਆ, ਹੁਣ ਉਹਨਾਂ ਨੂੰ ਜਦੋਂ ਕੰਮ ਕਰ, ਮੈਨੂੰ ਤਾਂ ਚੰਗਾ ਲੱਗਦਾ ਜਿਹੜਾ ਕੀ ਹੈ ਆਨੰਦ ਕੀ ਹੈ ਸ਼ਰਮਾ, ਆਨੰਦ ਸ਼ਰਮਾ, ਉਹਨੂੰ ਕਾਂਗੜਾ ਤੋਂ ਖੜਾ ਕੀਤਾ ਨਾ ਐਤਕੀ ਕਾਂਗਰਸ ਨੇ, ਪਹਿਲੀ ਵਾਰੀ ਖੜੇ ਹੋਇਆ। ਉਹ ਜੋ ਸਤਾਈਆਂ, ਮੈਨੂੰ ਜਿੱਥੋਂ ਤੱਕ ਯਾਦ ਹੈ ਉਹ G27, G23 ਕਿ G27 group ਸੀਗਾ, ਜਿਹੜੇ ਕਾਂਗਰਸ ਦੇ ਗਰੁੱਪ ਜਿਹੜੇ ਉਹਨਾਂ ਦੀ ਵਿਰੋਧਤਾ ਕਰਦੇ ਸੀ ਰਾਹੁਲ ਗਾਂਧੀ ਦੀ, ਉਹਨਾਂ ਦੇ ਹਿੱਸਾ ਸੀਗੇ, ਮੈਨੂੰ ਜਿੱਥੋਂ ਤੱਕ ਮੇਰੀ ਮੈਮਰੀ ਚੋਂ ਯਾਦ ਆਈ, ਮੇਬੀ ਰੋਂਗ।
ਪਰ ਚੰਗਾ ਤੁਸੀਂ ਕੰਮ ਤੇ ਕਰੋ, ਧੁੱਪ ਸੇਕੋ ਜਾਂ ਹੋਰ ਕਿਤੇ ਭੱਜ ਨੱਸ ਕਰੋ, ਪਤਾ ਲੱਗੇ ਸੱਤਾ ਕੀ ਹੁੰਦੀ ਆ। ਤੁਸੀਂ ਕਦੀ ਆਓ ਕਦੀ ਆਓ। ਇਸ ਲਈ ਪਾਰਟੀ ਲਈ ਕੰਮ ਕਰਨ ਵਾਲੇ ਸੋਚ ਲਈ ਘੱਟ ਆ ਤੇ ਆਪਣੇ ਸੱਤਾ ਅਭਿਲਾਸ਼ੀ, ਆਪਣੇ ਸੁੱਖ ਸੱਖ ਦੀ ਜੁਗਾੜਬਾਜੀ 'ਚ ਜ਼ਿਆਦਾ ਰਹਿੰਦੇ। ਇਹਨਾਂ ਲੋਕਾਂ ਨੇ ਹੁਣ ਇਹਨਾਂ ਨੂੰ ਇਹ ਚਿੰਤਾ ਨਹੀਂ ਹੈ। ਦੇਖੋ, ਗੱਲ ਤੇ ਜਿਉਂ ਦੇਖੋ ਤੇ ਮਾੜੀ ਹੈ, ਇੱਕ ਵਿਰੋਧੀ ਪਾਰਟੀ ਰੂਲਿੰਗ ਪਾਰਟੀ ਦੇ ਨਾਲ ਮਿਲ ਕੇ ਚੋਣ ਲੜੇ, ਗੱਲ ਤੇ ਜਿਉਂ ਦੇਖੋ ਤੇ ਮਾੜੀ ਹੈ। ਇਸੇ ਕਾਰਨ ਕਰਕੇ ਕਿਉਂਕਿ ਇੱਥੇ ਨਿਗਲ ਨਹੀਂ ਸਕੇ Punjab ਦੇ ਵਿੱਚ, ਉਹ ਆਹਮਣੇ ਸਾਹਮਣੇ ਖੜੇ ਆ ਇੱਕ ਦੂਜੇ ਦੇ ਤੇ ਚੰਡੀਗੜ੍ਹ ਦੇ ਵਿੱਚ ਇੱਕ ਦੂਜੇ ਨੂੰ ਸਪੋਰਟ ਕਰ ਰਹੇ ਆ। ਦਿੱਲੀ ਦੇ ਵਿੱਚ 4-7-3 ਦਾ ਜਿਹੜਾ ਸਮਝੌਤਾ ਕੀਤਾ, ਉਹ ਇੱਕ ਲਾਰਜਰ ਇਸ਼ੂ ਨੂੰ ਮੱਦੇਨਜ਼ਰ ਰੱਖ ਕੇ, ਜਿਹੜਾ ਕਿ ਕੇਜਰੀਵਾਲ ਨੂੰ ਵੀ ਦਿਖਦਾ ਸੀ ਤੇ ਇਸੇ ਕਰਕੇ ਉਹ ਅੰਦਰ ਵੀ ਹੈ ਬੈਠਾ, ਤੇ ਇਹ ਰਾਹੁਲ ਗਾਂਧੀ ਨੂੰ ਵੀ ਦਿਖਦਾ ਵੀ ਉਹਨਾਂ ਲਈ ਵੀ ਫਿਰ ਸੀਟ ਕੇਜਰੀਵਾਲ ਦੇ ਨਾਲ ਵਾਲਾ ਹੀ ਕਮਰਾ ਹੋ ਸਕਦਾ ਕਿਤੇ ਤਿਹਾੜ ਜੇਲ੍ਹ 'ਚ। ਇਸ ਕਰਕੇ ਇਸ ਲਈ ਬਹੁਤ ਜ਼ਰੂਰੀ ਹੈ ਕਿ ਆਪਾਂ ਇਕੱਠੇ ਹੋ ਕੇ ਬਹੁਤੇ ਲਾਲਚ ਦੀ ਜਗ੍ਹਾ ਪਹਿਲਾਂ ਬੀਜੇਪੀ ਨੂੰ ਹਰਾਈਏ, ਫਿਰ ਆਪਸ ਵਿੱਚ ਲੜ ਲਾਂਗੇ। ਇਹ ਫੈਸਲਾ ਹੁਣ ਆਪਣੀ ਪਾਰਟੀ ਦੀ ਇਸ ਚਿੰਤਾ ਨੂੰ ਜਾਂ ਦੇਸ਼ ਦੀ ਜਿਹੜੀ ਉਹ ਚਿੰਤਾ ਪ੍ਰਗਟ ਕਰ ਰਿਹਾ ਉਸ ਨੂੰ ਇਹ ਨਹੀਂ ਸਮਝਦੇ, ਤੇ ਫਿਰ ਤੇ ਇਹਦਾ ਮਤਲਬ ਹੈ ਕਿ ਜਿਹੜਾ ਨਿੱਜਵਾਦ, ਨਿੱਜੀ ਲਾਲਚ, ਸੱਤਾ ਦੀ ਜਿਹੜੀ ਹੋੜ ਆ, ਉਹ ਜ਼ਿਆਦਾ ਕੰਮ ਕਰ ਰਹੀ ਆ, ਨਾ ਕਿ ਦੇਸ਼ ਸੇਵਾ ਦੀ।
ਉਧਰ ਜਾਪਾਨ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਫੂਮੀਓ ਕਿਸ਼ੀਦਾ, ਸੋ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਹੁਣੇ ਮਤਲਬ ਐਤਵਾਰ ਉੱਥੇ ਚੋਣਾਂ ਹੋਈਆਂ ਨੇ, ਜ਼ਿਮਨੀ ਚੋਣਾਂ, ਉਹਨਾਂ 'ਚ ਸੱਤਾਧਾਰੀ ਜਿਹੜੀ ਪਾਰਟੀ ਦੀ ਹਾਰ ਹੋਈ ਹੈ, ਉਹਦਾ ਕਾਰਨ ਉਹ ਕਹਿੰਦੇ ਵੀ ਜਿਹੜਾ ਸਿਆਸੀ ਭ੍ਰਿਸ਼ਟਾਚਾਰ ਹੈ ਇਹ ਉਹਦਾ ਕਾਰਨ ਹੈ। ਇਹਦੀ ਨਾ ਤੇ ਉਹ ਜ਼ਿੰਮੇਵਾਰੀ ਲੈਣ ਲੱਗੇ ਨੇ ਤੇ ਨਾ ਉਹ ਕਹਿੰਦੇ ਵੀ ਉਹ ਅਸਤੀਫਾ ਦੇਣਗੇ, ਸੋ ਨਾ ਹੀ ਪਾਰਟੀ ਦੇ ਅਧਿਕਾਰੀਆਂ ਨੂੰ ਬਦਲਣਗੇ। ਕਸ਼ੀਦਾ ਨੇ ਇਹ ਵੀ ਆਖਿਆ ਹੈ ਕਿ ਉਹ ਇਹਦੀ ਬਜਾਏ ਭ੍ਰਿਸ਼ਟਾਚਾਰ ਵਿਰੋਧੀ ਉਪਾਵਾਂ ਅਤੇ ਸਿਆਸੀ ਸੁਧਾਰਾਂ 'ਤੇ ਧਿਆਨ ਕੇਂਦਰਿਤ ਕਰਨਗੇ। ਉਹਨਾਂ ਨੇ ਕਿਹਾ ਕਿ ਮੈਂ ਨਤੀਜਿਆਂ ਨੂੰ ਵੀ ਗੰਭੀਰਤਾ ਨਾਲ ਲੈਂਦਾ, ਪਰ ਸੱਤਾਧਾਰੀ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਸਾਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਚਾਹੀਦਾ। ਯਾਨੀ ਕਿ ਹਾਲ ਦੀ ਘੜੀ ਮੋਟੀ-ਮੋਟੀ ਗੱਲ ਇਹ ਹੈ ਕਿ ਉਹਨਾਂ ਨੇ ਅਸਤੀਫਾ ਦੇਣ ਤੋਂ ਇਨਕਾਰ ਕੀਤਾ।
ਦੇਖੋ, ਉਹ ਜ਼ਮਾਨੇ ਗਏ ਜਦੋਂ ਮੈਂ ਇਹ ਸੁਣਦਾ ਕਿ ਹਿਮਾਚਲ ਦੇ ਵਿੱਚ ਜਦੋਂ ਰੇਲ ਦੇ ਉਹ ਸੁਰੰਗਾਂ ਪੁੱਟ-ਪੁੱਟ ਕੇ ਸ਼ਿਮਲੇ ਨੂੰ ਰੇਲ ਕੱਢੀ ਜਾ ਰਹੀ ਸੀ ਤੇ ਕਿਸੇ ਇੰਜੀਨੀਅਰ ਦਾ ਜਿਹੜਾ ਇੱਕ ਪਾਸਿਓਂ ਪੁੱਟੀ ਜਾ ਰਹੀ ਸੀ ਤੇ ਦੂਜੇ ਪਾਸਿਓਂ ਪੁੱਟ ਕੇ ਤੇ ਉਹਦਾ ਮੱਥਾ ਬਿਲਕੁਲ ਬਰਾਬਰ ਰਲਣਾ ਸੀ, ਉਹ 1 ਇੰਚ ਦਾ ਫਰਕ ਰਹਿ ਗਿਆ ਤੇ ਉਹਨੇ ਆਪਣੇ ਆਪ ਨੂੰ ਸ਼ੂਟ ਕਰ ਲਿਆ ਸੀ ਇੰਜੀਨੀਅਰ ਨੇ ਕਿ ਨਾ, ਇਹ ਤੇ ਮੇਰਾ ਕੰਮ ਠੀਕ। ਜਾਣੀ ਸ਼ਰਮ ਦੀ ਗੱਲ ਹੀ ਨਹੀਂ, ਉਹਨੂੰ ਆਪਣੀ ਤੋਹੀਨ ਇੰਨੀ ਲੱਗੀ। ਇਹਨਾਂ ਦੀ ਗੱਲ ਕਰ ਲਓ ਤਾਂ ਹੁਣ ਤੇ ਜਿਹੜਾ ਸਭ ਤੋਂ ਵੱਡੇ ਬੇਸ਼ਰਮ ਆ, ਸਭ ਤੋਂ ਮੋਟੀ ਖੱਲੜੀ ਵਾਲੇ ਬੰਦੇ, ਸਭ ਤੋਂ ਵੱਡੇ ਪੋਲੀਟੀਸ਼ੀਅਨ ਆ, ਜਿਹੜੇ ਸਭ ਤੋਂ ਬੇਹੂਦਾ ਬੋਲਣ, ਸਭ ਤੋਂ ਵੱਡਾ ਝੂਠ ਬੋਲਣ, ਸਭ ਤੋਂ ਜ਼ਿਆਦਾ ਸੱਤਾ ਦੇ ਲਾਲਚੀ ਹੋਣ, ਉਹੀ ਸਭ ਤੋਂ ਵੱਡੇ ਲੀਡਰ ਆ। ਮੈਨੂੰ ਤਾਂ ਲੱਗਦਾ ਜ਼ਮਾਨਾ ਹੀ ਇੰਨਾ ਬਦਲ ਗਿਆ, ਕੋਈ ਕਿਸੇ ਕਿਸਮ ਦੀ ਸ਼ਰਮ ਹਯਾ ਜਿਹਨੂੰ ਕਹਿੰਦੇ ਆ ਕਿ ਯਾਰ ਇਹ ਕੁਛ ਹੋਇਆ ਤੇ ਜਦ ਤੱਕ ਲੋਕ ਧੱਕੇ ਮਾਰ ਕੇ ਜਾਂ ਲੋਕ ਇਹੋ ਜਿਹੇ ਹਾਲਾਤ ਪੈਦਾ ਕਰਕੇ ਜਾਂ ਉੱਥੋਂ ਦੀਆਂ ਕੋਰਟਾਂ ਕੋਈ ਵੱਡਾ ਵਰਡਿਕਟ ਦੇ ਕੇ ਉਹਨਾਂ ਨੂੰ ਨਾ ਕਿਸੇ ਪਾਸੇ ਧੱਕਣ, ਉਹ ਕਹਿੰਦੇ ਕੁਰਸੀ ਤੇ ਮੇਰੀ ਆ, ਜਦ ਤੱਕ ਮੈਨੂੰ ਆਖਰੀ ਸਾਹ ਤੱਕ ਜਾਂ ਆਖਰੀ ਹੀਲੇ ਵਸੀਲੇ ਤੱਕ ਮੈਂ ਨਹੀਂ ਛੱਡਦਾ। ਕਈ ਤੇ ਸੰਵਿਧਾਨ ਹੀ ਬਦਲ ਦਿੰਦੇ ਆ। ਇਹੋ ਹੀ ਚਿੰਤਾ ਇਸ ਵੇਲੇ ਦੇਸ਼ ਦੀ ਚੋਣਾਂ ਦੇ ਵਿੱਚ ਵੀ, ਸਾਡੀਆਂ ਚੋਣਾਂ 'ਚ ਵੀ ਪ੍ਰਗਟ ਕੀਤੀ ਜਾ ਰਹੀ।
ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਸੋ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਹੈ, ਇਸੇ ਤਰ੍ਹਾਂ ਦਾ ਹੀ ਬਣਦਾ ਜਾ ਰਿਹਾ ਹੈ। ਨਫ਼ਰਤੀ ਭਾਸ਼ਣ ਨੇ ਜਿਹੜੇ ਉਹ ਲਗਾਤਾਰ ਜਾਰੀ ਨੇ ਔਰ ਜਿਸ ਤਰੀਕੇ ਆਪਾਂ ਦੇਖ ਰਹੇ ਹਾਂ, ਜਿੱਥੇ ਜਿੱਥੇ ਜਿਹੜੀ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ, ਉੱਥੇ ਉੱਥੇ ਉਹ ਜ਼ੋਰ ਦਾ ਜ਼ਬਰਦਸਤੀ ਤਾਂ ਕਰ ਹੀ ਰਹੀ ਹੈ, ਜਿੰਨਾ ਕੁ ਜਿਹਦਾ ਜ਼ੋਰ ਚੱਲਦਾ। ਬਾਕੀ ਹੁਣ ਨਤੀਜਿਆਂ ਤੋਂ ਪਤਾ ਲੱਗੇਗਾ ਕਿ ਲੋਕ ਸੱਤਾਧਾਰੀ ਪਾਰਟੀਆਂ 'ਚੋਂ, ਭਾਵੇਂ ਉਹ ਕੇਂਦਰ ਦੀ ਸੱਤਾ ਹੋਵੇ, ਭਾਵੇਂ ਉਹ ਸੂਬਿਆਂ ਦੀ ਹੋਵੇ, ਉਹਨਾਂ ਦੇ ਵਿੱਚੋਂ ਕੌਣ ਕਿੰਨੇ ਪਾਣੀ ਦੇ ਵਿੱਚ ਹੈ। ਸੋ ਇਹ ਆਪਾਂ ਨੂੰ 4 ਜੂਨ ਨੂੰ ਪਤਾ ਲੱਗੇਗਾ। ਆਪਣਾ ਸਮਾਂ ਹੁਣ ਸਮਾਪਤੀ ਵੱਲ ਹੈ। ਕੱਲ੍ਹ ਫਿਰ ਨਵੇਂ ਮੁੱਦੇ 'ਤੇ ਚਰਚਾ ਕਰਦੇ ਹਾਂ। ਧੰਨਵਾਦ।
ਬਹੁਤ ਬਹੁਤ ਧੰਨਵਾਦ ਤੇਜਿੰਦਰ ਜੀ।